ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਸੁਨਾਮ ਆਈਟੀਆਈ ਚੌਂਕ, ਦਸ਼ਮੇਸ਼ ਅਕੈਡਮੀ। ਹਾਂਜੀ, ਇੱਥੇ ਸਰਕਾਰੀ ਨੌਕਰੀਆਂ ਦੀ, ਜਿਵੇਂ ਫੌਜ, ਪੁਲਿਸ ਵਗੈਰਾ ਹਨਾ, ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਟੈਸਟਾਂ ਦੀ ਤਿਆਰੀ ਕਰਾਈ ਜਾਂਦੀ ਹੈ। ਤੇ ਬਾਕੀ ਆਪਾਂ ਜੋ ਦੇਖਦੇ ਹਾਂ ਗੱਲਬਾਤ ਇਸ ਅਕੈਡਮੀ ਦੀ, ਸਭ ਤੋਂ ਵੱਡੀ ਗੱਲ ਜੀ, ਜਿਹੜਾ ਇਹਨਾਂ ਦਾ ਰਿਜ਼ਲਟ ਹੈ ਹਨਾ, 25 ਬੱਚੇ ਸੀ ਜੀ, 20 ਬੱਚੇ ਕਲੀਅਰ ਕਰ ਗਏ ਟੈਸਟ। ਤੇ ਬਾਕੀ ਆ ਜਾਓ ਆਪਾਂ ਗੱਲਬਾਤ ਕਰਦੇ ਹਾਂ। ਲਓ ਜੀ, ਫਿਰ ਆ ਗਏ ਆਪਾਂ ਅੰਦਰ ਦਸ਼ਮੇਸ਼ ਅਕੈਡਮੀ ਦੇ, ਚੱਲਦੇ ਹਾਂ ਆਪਾਂ ਦਫ਼ਤਰ 'ਚ ਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਮੈਮ ਨਾਲ ਦੀ ਜਾਂ ਕਿਹੜੇ ਕਿਹੜੀਆਂ ਨੌਕਰੀਆਂ ਲਈ ਇਹ ਟੈਸਟਾਂ ਦੀ ਤਿਆਰੀ ਕਰਵਾਉਂਦੇ ਨੇ। ਆਜੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਹੋ ਜੀ?
ਹਾਂਜੀ ਸਰ। ਠੀਕ ਠਾਕ ਜੀ।
ਕੀ ਨਾਮ ਹੈ ਜੀ
ਸਰ, ਮੇਰਾ ਨਾਮ ਅਮਨਦੀਪ ਕੌਰ ਜੀ।
ਤੇ ਮੈਮ, ਜਿਵੇਂ ਮੈਂ ਬੜਾ ਸੁਣਿਆ ਸੀ ਵੀ ਥੋੜੇ ਹੀ ਟਾਈਮ 'ਚ ਤੁਹਾਡੀ ਅਕੈਡਮੀ ਹੈ ਜਿਹੜੀ ਬੜੀ ਵਾਇਰਲ ਹੋ ਰਹੀ ਹੈ ਸੁਨਾਮ ਸ਼ਹਿਰ 'ਚ ਜਾਂ ਆਸੇ-ਪਾਸੇ ਹਨਾ, ਵੀ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ। ਤਾਂ ਤੁਸੀਂ ਇੱਥੇ ਕਿਹੜੀ-ਕਿਹੜੀ ਚੀਜ਼ ਦੀ, ਕਿਹੜੇ-ਕਿਹੜੇ ਨੌਕਰੀਆਂ ਦੇ ਟੈਸਟਾਂ ਦੀ ਤਿਆਰੀ ਕਰਵਾਉਂਦੇ ਹੋ?
ਹਾਂਜੀ ਸਰ, ਤੁਸੀਂ ਬਿਲਕੁਲ ਸਹੀ ਸੁਣਿਆ। ਤਾਂ ਅਸੀਂ ਆਪਣੇ ਇਲਾਕੇ ਦੇ ਵਿੱਚ ਅਕੈਡਮੀ ਨਵੀਂ ਸਟਾਰਟ ਕਰੀ ਹੈ ਜੀ, ਸੁਨਾਮ ਆਈਟੀਆਈ। ਤੇ ਸਰ, ਉਰੇ ਜੋ ਵੀ ਗੌਰਮੈਂਟ ਐਗਜ਼ਾਮ ਨੇਗੇ, ਜਿਵੇਂ ਆਰਮੀ ਹੋ ਗਈ, ਪੰਜਾਬ ਪੁਲਿਸ, ਪੰਜਾਬ ਪਟਵਾਰੀ, ਜੋ ਵੀ ਐਗਜ਼ਾਮ ਨੇ ਸਰ, ਉਹਦੀ ਤਿਆਰੀ ਕਰਵਾਈ ਜਾਂਦੀ ਆ। ਵਧੀਆ ਕੁਆਲੀਫਾਈ ਤਜਰਬੇਕਾਰ ਸਟਾਫ ਆ ਸਾਡਾ, ਜਿਹੜਾ ਅਕੈਡਮੀ ਦੇ ਵਿੱਚ ਪੂਰੀ ਮਿਹਨਤ ਤੇ ਲਗਨ ਦੇ ਨਾਲ ਹੀ ਤਿਆਰੀ ਕਰਵਾਉਂਦਾ ਬੱਚਿਆਂ ਨੂੰ। ਹਾਂਜੀ, ਅਕੈਡਮੀ ਦੇ ਨਾਲ ਰਿਲੇਟਡ ਜੋ ਵੀ ਬਾਕੀ ਸਾਰੀ ਜਾਣਕਾਰੀ ਆ, ਸਾਡੇ ਐਮਡੀ ਸਰ ਮੇਜਰ ਸੁਖਵਿੰਦਰ ਸਿੰਘ ਉਹ ਦੇਣਗੇ ਜੀ ਤੁਹਾਨੂੰ।
ਕੀ ਨਾਮ ਹੈ ਵੀਰੇ?
ਠੀਕ ਠਾਕ। ਸੂਬੇਦਾਰ ਮੇਜਰ ਸੁਖਵਿੰਦਰ ਸਿੰਘ ਤੇ ਆਪਣੀ ਦਸ਼ਮੇਸ਼ ਅਕੈਡਮੀ।
ਠੀਕ ਹੈ ਜੀ।
ਔਰ ਤੁਹਾਨੂੰ ਜਾਣਕਾਰੀ ਦੇਣਾ ਅਕੈਡਮੀ ਬਾਰੇ। ਮੈਂ ਇੱਕ ਲੋੜਵੰਦ ਬੱਚਿਆਂ ਲਈ ਤੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਲਈ ਸਭ ਤੋਂ ਪਹਿਲਾਂ ਆਰਮੀ ਦੀ ਤਿਆਰੀ ਕਰਾਉਣੀ ਸ਼ੁਰੂ ਕੀਤੀ। ਫਿਰ ਬਾਅਦ ਦੇ ਵਿੱਚ ਮੇਰੇ ਮਨ ਦੇ ਵਿੱਚ ਆਇਆ, ਜਿਹੜੀ ਪੰਜਾਬ ਦੀਆਂ ਗੌਰਮੈਂਟ ਦੀਆਂ ਨੌਕਰੀਆਂ ਨੇ, ਜਿਵੇਂ ਪੰਜਾਬ ਪੁਲਿਸ ਹੋ ਗਿਆ, ਸਬ ਇੰਸਪੈਕਟਰ ਹੋ ਗਿਆ, ਉਹਨਾਂ ਦੇ ਲਈ ਮੈਂ ਬਾਹਰੋਂ ਟੀਚਰ ਲੈ ਕੇ, ਜਿਹੜੇ ਬੱਚੇ ਬਠਿੰਡੇ ਜਾਂਦੇ ਸਨ, ਜਿਹੜੇ ਬੱਚੇ ਪਟਿਆਲੇ ਜਾਂਦੇ ਸਨ, ਉਹਨਾਂ ਲਈ ਮੈਂ ਕੀ ਕਰਿਆ, ਇੱਥੇ ਹੀ ਟੀਚਰ ਮੰਗਵਾ ਕੇ ਤਿਆਰੀ ਕਰਾ ਰਿਹਾ, ਜਿਨ੍ਹਾਂ ਦੇ ਵਿੱਚੋਂ ਸਾਡਾ ਰਿਜ਼ਲਟ ਪੰਜਾਬ ਪੁਲਿਸ 'ਚ ਵੀ ਬਹੁਤ ਵਧੀਆ ਰਿਹਾ। ਜਿਹੜੇ ਹੁਣ ਅੱਗੇ ਆਉਣ ਵਾਲੇ ਰਿਜ਼ਲਟ ਨੇ, ਜਿਵੇਂ ਕਿ ਸਬ ਇੰਸਪੈਕਟਰ ਦਾ ਹੋ ਗਿਆ, ਤਹਿਸੀਲਦਾਰ ਦਾ, ਉਹਨਾਂ ਦੇ ਲਈ ਅਸੀਂ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ। ਜਿਸ ਤਰ੍ਹਾਂ ਆਰਮੀ ਵਾਲੇ ਬੱਚੇ ਨੇ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਟੈਸਟ ਦਾ ਆਇਆ ਤੇ ਹੁਣ ਅਸੀਂ ਫਿਜ਼ੀਕਲ ਕਰਾ ਰਹੇ ਹਾਂ। ਆਓ ਤੁਹਾਨੂੰ ਮੈਂ ਜਾਣਕਾਰੀ ਦੇਵਾਂ ਸਾਰੇ ਜੀ।
ਜਾਂ ਹੋਰ ਜੌਬਸ ਨਿਕਲਦੀਆਂ ਨੇ ਉਹਨਾਂ ਦੀ ਹਨਾ ਤਿਆਰੀ ਚੱਲ ਰਹੀ ਹੈ। ਬਾਕੀ ਆਪਾਂ ਗੱਲਬਾਤ ਵੀ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਹਾਂ ਹਾਂ, ਵਧੀਆ ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ?
ਜਸਨ ਸਿੰਘ ਨਾਮ ਹੈ ਜੀ।
ਤੇ ਕਿਵੇਂ ਕਾਹਦੀ ਤਿਆਰੀ ਕਰ ਰਹੇ ਹੋ ਇੱਥੇ?
ਮੈਂ ਐਜ਼ ਸਬ ਇੰਸਪੈਕਟਰ ਦੀ ਤਿਆਰੀ ਕਰ ਰਿਹਾ ਜੀ ਉਰੇ। ਬਾਕੀ ਉਰੇ ਮੁੰਡੇ ਕਾਫੀ ਨੇ ਤੇ ਕੁੜੀਆਂ ਜੀ, ਬੀਐਸਐਫ ਤੇ ਆਪਣੀ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਨੇ ਜੀ।
ਅੱਛਾ ਜੀ।
ਤੇ ਇੱਥੇ ਆਪਣੇ ਰੀਜ਼ਨਿੰਗ ਆ, ਜਿਵੇਂ ਹੋ ਗਿਆ ਰੀਜ਼ਨਿੰਗ ਆ, ਮੈਥ ਆ, ਜੀਕੇ, ਕਰੰਟ ਅਫੇਅਰ ਦੇ ਬਹੁਤ ਵਧੀਆ ਟੀਚਰ ਨੇ ਜੀ। ਤੇ ਜਿਹੜੇ ਉਰੇ ਦੇ ਲੋਕਲ ਬੱਚੇ ਨੇ, ਮੈਂ ਉਹਨਾਂ ਨੂੰ ਕਹਿ ਸਕਦਾ, ਜਿਹੜੇ ਆਹ ਬਠਿੰਡੇ ਤੇ ਪਟਿਆਲੇ ਤਿਆਰੀ ਕਰਨ ਜਾਂਦੇ ਨੇ ਜੀ, ਉਹ ਪੰਜਾਬ ਆਹ ਆਪਣਾ ਸੁਨਾਮ ਵਿੱਚ ਰਹਿ ਕੇ ਬਹੁਤ ਵਧੀਆ ਤਿਆਰੀ ਕਰ ਸਕਦੇ ਹਨ ਜੀ।
ਤੁਹਾਨੂੰ ਵਧੀਆ ਲੱਗ ਰਿਹਾ ਪੜ੍ਹਾਉਣ ਦਾ ਮਾਹੌਲ ਕਿਵੇਂ ਆ ਉਰੇ?
ਹਾਂ ਹਾਂ ਜੀ, ਪੜ੍ਹਾਉਣ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ ਜੀ ਉਰੇ। ਹਰੇਕ ਟੀਚਰ ਹੈ ਜੀ ਆਪਦੀ ਪੂਰੀ ਮਿਹਨਤ ਕਰਦਾ ਜੀ, ਤੇ ਅਸੀਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਵੀ ਜੇ ਤੁਸੀਂ ਉਰੇ ਰਹਿ ਕੇ ਤਿਆਰੀ ਕਰੋਗੇ ਤਾਂ ਤੁਸੀਂ ਨੌਕਰੀ ਜ਼ਰੂਰ ਲੈ ਕੇ ਜਾਵੋਗੇ।
ਇਹ ਪੰਜਾਬ ਪੁਲਿਸ ਦੀ ਕਰ ਰਹੇ ਨੇ?
ਹਾਂਜੀ ਹਾਂਜੀ, ਪੰਜਾਬ ਪੁਲਿਸ ਤੇ ਬੀਐਸਐਫ ਦੇ ਜਿਹੜੇ ਬੱਚਿਆਂ ਦੀ ਫਿਜ਼ੀਕਲ ਮਤਲਬ ਕਿ ਕਰ ਚੁੱਕੇ ਤੇ ਉਹ ਸਿਰਫ ਲਿਖਤੀ ਨੇ ਪੇਪਰ ਹੁੰਦਾ, ਉਹਨਾਂ ਦੀ ਤਿਆਰੀ ਕਰਾ ਰਹੇ ਜੀ ਨਾ।
ਸਰ ਨਾਲ ਗੱਲਬਾਤ ਕਰਦੇ ਹਾਂ ਜੀ, ਕਿਵੇਂ ਬੱਚਿਆਂ ਨੂੰ ਹਨਾ ਇਹ ਟ੍ਰੇਨਿੰਗ ਕਰਵਾਉਂਦੇ ਨੇ।
ਪੁੱਲ ਅਪ ਲਗਾਉਣੇ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਹੋ?
ਠੀਕ ਠਾਕ ਸਰ।
ਕੀ ਨਾਮ ਹੈ ਜੀ ਸਰ?
ਮੈਂ ਐਕਸ ਆਰਮੀ ਰਿਟਾਇਰ ਹੌਲਦਾਰ ਜਸਵੰਤ ਸਿੰਘ।
ਤੇ ਤੁਸੀਂ ਜਿਵੇਂ ਹੁਣ ਵਧੀਆ ਰਿਸਪੌਂਸ ਮਿਲ ਰਿਹਾ, ਬੱਚੇ ਵੀ ਕਹਿੰਦੇ ਨੇ ਵੀ ਸਾਨੂੰ ਵਧੀਆ ਢੰਗ ਨਾਲ ਉਰੇ ਸਿਖਾਇਆ ਜਾਂਦਾ, ਪੜ੍ਹਾਇਆ ਜਾਂਦਾ, ਤਾਂ ਤੁਸੀਂ ਕੀ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਬਾਰੇ ਇਸ ਬਾਰੇ?
ਸਰ, ਬੱਚਿਆਂ ਦੇ ਵਿੱਚ ਜੋਸ਼ ਬਹੁਤ ਹੈ ਜੀ। ਮੈਂ ਚਾਹੁੰਦਾ ਵੀ ਅੱਗੇ ਜਿਵੇਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੇ ਜਵਾਨਾਂ ਨੇ ਆਪਣੀ ਸਰਹੱਦਾਂ ਉੱਤੇ ਨੌਕਰੀ ਕੀਤੀ ਹੈ, ਇਹਨਾਂ ਮੁੰਡਿਆਂ ਦੇ ਵਿੱਚ ਉਨੀ ਜੋਸ਼ ਹੈ ਤੇ ਜਿੰਨੀ ਜੋਸ਼ ਨਾਲ ਇਹ ਤਿਆਰੀ ਕਰਦੇ, ਉਨੀ ਜੋਸ਼ ਨਾਲ ਅਸੀਂ ਇਹਨਾਂ ਨੂੰ ਤਿਆਰੀ ਕਰਾਉਂਦੇ ਹਾਂ। ਔਰ ਸਾਡੇ ਸੁਖਵਿੰਦਰ ਸਰ ਆਪਣੇ ਪਰਸਨਲ ਪਾਕਟ ਮਨੀ ਦੇ ਵਿੱਚੋਂ ਡੇਲੀ ਨੂੰ ਡਾਈਟ ਪ੍ਰੋਵਾਈਡ ਕਰਦੇ ਨੇ, ਜਿਵੇਂ ਕੇਲੇ ਹੋ ਗਏ, ਛੋਲੇ ਹੋ ਗਏ, ਜੋ ਉਹ ਵੀ ਜਿੰਨਾ ਵੀ ਉਹਨੂੰ ਅੱਛਾ ਲੱਗਦਾ ਹੈ, ਕਿਸੇ ਵੀ ਡੇਲੀ ਕੋਈ ਨਾ ਕੋਈ ਡਾਈਟ ਇਹਨੂੰ ਲਿਆ ਕੇ ਦਿੰਦੇ ਆ ਜੀ ਸਰ। ਮੈਂ ਸਾਰੇ ਜਿੰਨੇ ਨੌਜਵਾਨ ਅਪੀਲ ਕਰਦਾ ਵੀ ਤੁਸੀਂ ਬੇਝਿਜਕ ਹੋ ਕੇ ਪੈਸੇ ਮਨੀ ਦੀ ਟੈਨਸ਼ਨ ਛੱਡ ਕੇ ਸਾਡੇ ਕੋਲ ਇੱਕ ਵਾਰ ਆਓ ਅਤੇ ਸਾਡੇ ਭਰੋਸਾ ਦਿਵਾਉਂਦੇ ਹਾਂ ਵੀ ਤੁਹਾਨੂੰ ਰਿਟਨ ਟੈਸਟ ਔਰ ਫਿਜ਼ੀਕਲ ਦੀ ਤਿਆਰੀ ਪੂਰੇ ਜ਼ੋਰ ਨਾਲ ਅਤੇ ਕੌਨਫੀਡੈਂਸ ਨਾਲ ਕਰਵਾਵਾਂਗੇ।
ਜੀ ਸਰ, ਮੇਰਾ ਨਾਮ ਸਹਿਜਪ੍ਰੀਤ ਕੌਰ ਹੈ। ਮੈਂ ਬੱਚਿਆਂ ਨੂੰ ਰੀਜ਼ਨਿੰਗ ਪੜ੍ਹਾਉਂਦੀ ਹਾਂ ਅਤੇ ਬੱਚੇ ਬਹੁਤ ਵਧੀਆ ਪੜ੍ਹ ਰਹੇ ਨੇਗੇ।
ਅੱਛਾ ਜੀ।
ਰੀਜ਼ਨਿੰਗ ਦੇ ਚੈਪਟਰ ਬਹੁਤ ਜਿਹੜੇ ਔਖੇ ਵੀ ਹੁੰਦੇ ਨੇ, ਉਹ ਵੀ ਬਹੁਤ ਆਸਾਨ ਤਰੀਕੇ ਦੇ ਨਾਲ ਬੱਚਿਆਂ ਨੂੰ ਰੀਜ਼ਨਿੰਗ ਪੜ੍ਹਾਈ ਜਾ ਰਹੀ ਹੈ ਜੀ। ਟ੍ਰਿਕੀ ਕੁਐਸਚਨ ਬਿਲਕੁਲ ਟ੍ਰਿਕ ਦੇ ਨਾਲ ਵੀ ਮਿੰਟ 'ਚ ਸੋਲਵ ਹੋਣ ਵਾਲਾ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ ਨਾ ਪੇਪਰ ਦੇ ਵਿੱਚ, ਇਸ ਕਰਕੇ ਫਿਰ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਵੀ ਟਾਈਮ ਘੱਟ ਲੱਗੇ ਅਤੇ ਅੱਛੇ ਕੁਐਸਚਨ ਉਹ ਕਰ ਸਕਣ, ਤਾਂ ਇਸ ਕਰਕੇ ਬਹੁਤ ਵਧੀਆ ਰੀਜ਼ਨਿੰਗ ਕਰਵਾਉਂਦੀ ਹਾਂ ਸਰ।
ਇਹ ਸਾਡੇ ਮਾਤਾ ਜੀ ਨੇ, ਮਾਤਾ ਜਸਪਾਲ ਕੌਰ ਹੈ ਨਾ। ਸਾਡੇ ਕਿਚਨ ਵੀ ਨਾਲ ਬੱਚੇ ਨੂੰ ਇਹ ਵੀ ਕੋਈ ਖਾਣ ਪੀਣ ਦੇ ਲਈ ਵੀ ਅਸੀਂ ਇਹ ਸੋਚਦੇ ਹੁੰਦੇ ਹਾਂ ਕਿ ਬੱਚਿਆਂ ਨੂੰ ਨਾਲ ਨਾਲ ਖਾਣ ਪੀਣ ਵੀ ਦਿੱਤਾ ਜਾਵੇ।
ਹਾਂਜੀ ਸਰ, ਸਾਰਾ ਕੁਝ ਇੱਥੇ ਬਣਾ ਕੇ ਦਿੰਦੇ ਆ ਜੀ। ਚਾਹ ਦੀ ਲੋੜ ਹੈ ਜੀ ਸਰ, ਚਾਹ ਵੀ ਬਣਾ ਕੇ ਦਿੰਦੇ ਆ। ਕੋਈ ਹੋਰ ਖਾਣਾ ਪੀਣਾ ਹੁੰਦਾ ਹੈ, ਕੋਈ ਠੰਡਾ ਵਗੈਰਾ, ਉਹ ਵੀ ਅਸੀਂ ਬਣਾ ਕੇ ਦਿੰਦੇ ਆ, ਲੈ ਕੇ ਦਿੰਦੇ ਆ ਜੀ। ਸਾਰਾ ਕੁਝ ਬਣਾ ਕੇ ਦਿੰਦੇ ਹਾਂ ਇਹਨਾਂ ਨੂੰ। ਬਾਕੀ ਪਾਣੀ ਹੈ ਜੀ, ਗਰਮੀ ਦਾ ਮਹੀਨਾ ਸੀ ਜੀ, ਅਸੀਂ ਜਿੰਨਾ ਚਿਰ ਕਲਾਸ 1 ਵਜੇ ਤੱਕ, 1:30 ਵਜੇ ਤੱਕ ਕਲਾਸ ਲੱਗਦੀ ਹੈ ਜੀ ਸਰ, ਓਨਾ ਚਿਰ ਅਸੀਂ ਪਾਣੀ ਧਾਣੀ ਇਹਨਾਂ ਨੂੰ ਫੜਾਉਣਾ ਹੁੰਦਾ ਜੀ। ਕਿਉਂ ਗਰਮੀ ਦਾ ਮੌਸਮ ਕਰਕੇ ਵੀ ਬੱਚਾ ਅੰਦਰ ਪੜ੍ਹਦੇ ਨੇਗੇ, ਬੋਰ ਹੋ ਜਾਂਦੇ ਨੇ, ਇਸ ਕਰਕੇ ਪਾਣੀ ਵੀ ਪਿਆਉਂਦੇ ਜੀ। ਸਾਰਾ ਜਾਣੀ ਕਿ ਸਾਰਾ ਸਮਾਨ ਇੱਥੇ ਹੁੰਦਾ ਜੀ, ਜੋ ਲੋੜ ਹੈ ਜੀ ਅਸੀਂ ਸਾਰੀ ਇਹਨਾਂ ਦੀ ਪੂਰੀ ਕਰਦੇ ਹਾਂ ਜੀ। ਸੂਬੇਦਾਰ ਸਾਹਿਬ ਬਹੁਤ ਵਧੀਆ ਜੀ ਅਕੈਡਮੀ ਖੋਲ੍ਹੀ ਆ ਉਹਨਾਂ ਨੇ। ਇਹਨਾਂ ਨੇ ਬੱਚਿਆਂ ਨੂੰ ਜੀ ਬਹੁਤ ਵਧੀਆ ਧਿਆਨ ਦੇ ਵਿੱਚ ਲਿਆ ਕੇ, ਕਿਉਂ ਸਾਡੇ ਬੱਚੇ ਐਵੇਂ ਸੀ, ਕੋਈ ਸੰਗਰੂਰ ਜਾਂਦਾ ਸੀ, ਕੋਈ ਚੰਡੀਗੜ੍ਹ ਜਾਂਦਾ ਸੀ ਜੀ, ਕੋਈ ਪਟਿਆਲੇ ਦੇਖਣ ਨੂੰ ਮਿਲਦਾ ਸੀ ਜੀ। ਪਰ ਇਹ ਸੂਬੇਦਾਰ ਸਾਹਿਬ ਨੇ ਇੱਥੇ ਸੁਨਾਮ ਦੇ ਵਿੱਚ ਅਕੈਡਮੀ, ਦਸ਼ਮੇਸ਼ ਅਕੈਡਮੀ ਖੋਲ੍ਹੀ ਹੈ ਜੀ। ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾ ਰਹੇ ਨੇ, ਬਹੁਤ ਵਧੀਆ ਤਿਆਰੀ ਕਰ ਰਹੇ ਨੇ ਜੀ। ਇਹਨਾਂ ਦਾ ਬੱਚੇ ਵੀ ਬਹੁਤ ਧੰਨਵਾਦ ਕਰਦੇ ਨੇ। ਸਾਡੇ ਪਿੰਡਾਂ ਦੇ ਵਿੱਚੋਂ ਵੀ ਗੱਲਾਂ ਆਉਂਦੀਆਂ ਨੇ ਵੀ ਅਸੀਂ ਇਹਨਾਂ ਦਾ ਧੰਨਵਾਦ ਕਰ ਨਹੀਂ ਸਕਦੇ ਵੀ ਕਿੰਨਾ ਕੁ ਧੰਨਵਾਦ ਕਰੀਏ ਜੀ। ਸਾਡੇ ਬੱਚਿਆਂ ਨੂੰ ਨੌਕਰੀਆਂ ਤੱਕ ਲਿਆ ਰਹੇ ਨੇ ਜੀ। ਨੌਕਰੀਆਂ ਸਾਡੇ 20 ਬੱਚੇ ਨੇ ਜੀ ਜਿਹੜੇ ਅੱਜ ਭਰਤੀ ਹੋਣ ਜਾ ਰਹੇ ਨੇ ਜੀ।
ਤੇ ਇਸ ਤੋਂ ਬਾਅਦ ਸਾਡੀ ਲਾਇਬ੍ਰੇਰੀ ਵੀ ਵੀਰ ਜੀ ਤੁਸੀਂ ਦੇਖੋਗੇ ਲਾਇਬ੍ਰੇਰੀ। ਆਓ ਵੀਰ ਜੀ, ਤੁਹਾਨੂੰ ਲਾਇਬ੍ਰੇਰੀ ਦਿਖਾਵਾਂ। ਬਾਅਦ ਦੇ ਵਿੱਚ ਬੱਚੇ ਅਸੀਂ ਆਪਣੇ ਲਾਇਬ੍ਰੇਰੀ ਦੇ ਵਿੱਚ ਹੀ ਪੜ੍ਹਨ ਲਈ ਕਹਿੰਦੇ ਵੀ ਤੁਸੀਂ ਇੱਥੇ ਵੀ ਪੜ੍ਹੋਗੇ ਭਾਈ। ਜਿਵੇਂ ਸਾਡੇ ਬੱਚੇ ਲਾਇਬ੍ਰੇਰੀ ਦੇ ਵਿੱਚ ਹੀ ਪੜ੍ਹ ਸਕਦੇ ਨੇ।
ਅੱਛਾ ਜੀ,
ਠੀਕ ਹੈ, ਲਾਇਬ੍ਰੇਰੀ, ਹਾਂ, ਕੰਪਿਊਟਰ ਵੀ ਰੱਖਿਆ, ਜਿਵੇਂ ਵੀ ਬੱਚੇ ਨੂੰ ਕੰਪਿਊਟਰ ਦੀ ਤਿਆਰੀ ਵੀ ਕਰਾਉਣੇ ਆ।
ਠੀਕ ਹੈ। ਇਹ ਲਾਇਬ੍ਰੇਰੀ ਆ
ਠੀਕ ਹੈ ਸਰ। ਤੇ ਬਾਕੀ ਲੋੜਵੰਦ ਬੱਚਿਆਂ ਲਈ ਤੇ ਅਨਾਥ ਬੱਚਿਆਂ ਲਈ ਸਾਡਾ ਫ੍ਰੀ ਸਿਸਟਮ ਆ।
ਤੇ
ਕੋਈ ਵੀ ਸ਼ਹਿਰ ਸਾਡੇ ਆਲੇ ਦੁਆਲੇ, ਸੁਨਾਮ ਦੇ ਆਲੇ ਦੁਆਲੇ ਸਾਨੂੰ ਆ ਕੇ ਮਿਲ ਸਕਦਾ ਵੀਰ ਜੀ।
ਇਹਦੇ ਨਾਲ ਤੁਸੀਂ ਫਿਜ਼ੀਕਲ ਦੀ ਤਿਆਰੀ ਵੀ ਕਰਵਾਉਂਦੇ ਹੋ?
ਹਾਂ ਸਰ, ਅਸੀਂ ਨਾਲ ਦੀ ਨਾਲ ਫਿਜ਼ੀਕਲ ਦੀ ਵੀ ਤਿਆਰੀ ਕਰਾਉਣਾ। ਇੱਕ ਗੱਲ ਹੋਰ ਤੁਹਾਨੂੰ ਅਮੀਕਾ ਜੀ ਦੱਸਣਾ ਚਾਹੁੰਦਾ, ਕਿਉਂਕਿ ਅਸੀਂ ਜਿਹੜੇ ਬੱਚੇ ਅੱਜ ਕੱਲ੍ਹ BA ਪੜ੍ਹਦੇ ਨੇ, 3-3 4-4 ਸਾਲ ਖਰਾਬ ਹੋ ਜਾਂਦੇ ਉਹਨਾਂ ਦੇ, ਅਸੀਂ ਉਹਨਾਂ ਦੇ ਨਾਲ BA ਵੀ ਕਰਾ ਰਹੇ ਹਾਂ। BA ਦੇ ਨਾਲ ਨਾਲ ਸਰ ਉਹਨਾਂ ਨੂੰ ਪੰਜਾਬ ਪੁਲਿਸ ਦੀ ਜਿਵੇਂ ਛੋਟੀਆਂ ਨੌਕਰੀ, BSF ਦੀ ਨੌਕਰੀ, ਆਰਮੀ ਦੀ ਨੌਕਰੀ, ਉਹਨਾਂ ਦੀ ਵੀ ਸਰ ਤਿਆਰੀ ਕਰਾ ਰਹੇ ਹਾਂ।
ਵਾਹਿਗੁਰੂ ਵਾਹਿਗੁਰੂ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਲੱਗਿਆ। ਮੈਂ ਜਾਣ ਹੀ ਲੱਗਿਆ ਸੀ ਅਕੈਡਮੀ ਤੋਂ ਬਾਹਰ, ਤਾਂ ਮੈਨੂੰ ਵਧੀਆ ਲੱਗਿਆ ਵੀ ਮਿਊਜ਼ਿਕ ਦੀ ਆਵਾਜ਼ ਆ ਰਹੀ ਹੈ, ਤਾਂ ਮੈਂ ਸੋਚਿਆ ਬਾਈਆਂ ਨੂੰ ਵੀ ਮਿਲ ਚੱਲੀਏ।
ਹਾਂਜੀ,
ਤੇ ਵੀਰ ਜੀ, ਕਿਵੇਂ ਇਹ ਇੱਥੇ ਅਕੈਡਮੀ 'ਚ ਸਿਸਟਮ ਲੱਗਿਆ ਹੋਇਆ?
ਇਹ ਸਾਡੇ ਉਰੇ ਮੈਂ ਸੂਬੇਦਾਰ ਦੀ ਜੋਬ ਦੀ ਤਿਆਰੀ ਕਰਦਾ, ਜਿਹੜੀ ਆਰਮੀ 'ਚ RTGS ਦੀ ਪੋਸਟ ਹੁੰਦੀ ਆ, ਗ੍ਰੰਥੀ ਦੀ ਪੋਸਟ ਹੁੰਦੀ ਹੈਗੀ।
ਹਾਂਜੀ, ਠੀਕ ਹੈ ਜੀ।
ਉਸ ਵਾਸਤੇ ਅਸੀਂ ਮਤਲਬ ਇਹ ਮਨੋਰੰਜਨ ਵੀ ਕਰਦੇ ਹਾਂ ਪੜ੍ਹਾਈ ਦੇ ਨਾਲ ਨਾਲ।
ਅੱਛਾ,
ਅਤੇ ਸਾਡੇ ਉਰੇ ਸਰ ਨੇ ਸੁਖਵਿੰਦਰ ਸਿੰਘ, ਉਹਨਾਂ ਕੋਲੋਂ ਅਸੀਂ ਸਿੱਖ ਰਹੇ ਹੈਗੇ ਇਹ ਚੀਜ਼।
ਠੀਕ ਹੈ।
ਅਤੇ ਇਹ RTGS ਦੀ ਪੋਸਟ ਵਾਸਤੇ ਹੈਗਾ,
ਅੱਛਾ ਜੀ। ਦੋਸਤੋ, ਆਰਮੀ 'ਚ ਇੱਕ ਪੋਸਟ ਹੁੰਦੀ ਆ, ਬਾਈ ਕਹਿੰਦੇ ਵੀ ਇਸ ਟਾਈਪ ਦੀ, ਤਾਂ ਉਸ, ਅੱਛਾ ਜੀ, ਤਾਂ ਉਸ ਲਈ ਵੀ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਰਿਲੀਜਨ ਟੀਚਰ ਦੀ ਪੋਸਟ ਹੁੰਦੀ ਹੈ।
ਮੈਨੂੰ ਨਹੀਂ ਲੱਗਦਾ ਯਾਰ ਕਿਤੇ ਹੋਰ ਹਨਾ ਇਹੋ ਜਿਹਾ ਮਾਹੌਲ ਤੁਹਾਨੂੰ ਮਿਲੂਗਾ। ਤੇ ਹੋਰ ਤੁਸੀਂ ਹਨਾ ਐਕਸਟਰਾ ਟਾਈਮ ਤੁਸੀਂ ਐਂਟਰਟੇਨਮੈਂਟ ਵੀ ਵਧੀਆ ਹਨਾ ਕਰ ਸਕਦੇ ਹੋ।
ਹਾਂਜੀ, ਮਤਲਬ ਤੁਸੀਂ ਵੀ ਇੱਥੇ ਆ ਸਕਦੇ ਹੋਗੇ। ਮਤਲਬ ਸਰ ਨੇ ਸਾਡੇ ਔਰ ਸਾਡਾ ਸਟਾਫ ਆ ਬਹੁਤ ਵਧੀਆ ਹੈਗਾ, ਮਤਲਬ ਫੈਮਿਲੀ ਵਾਲਾ ਮਾਹੌਲ ਹੈ ਇੱਕ, ਮਤਲਬ ਇੱਕ ਅਕੈਡਮੀ ਨਹੀਂ ਚਲਾ ਰਹੇ, ਇੱਕ ਤਰ੍ਹਾਂ ਨਾਲ ਫੈਮਿਲੀ ਚਲਾ ਰਹੇ ਹਾਂ ਅਸੀਂ ਉਰੇ।
ਤੇ ਲਓ ਜੀ ਦੋਸਤੋ, ਫਿਰ ਕੁੱਲ ਮਿਲਾ ਕੇ ਮੈਨੂੰ ਅਕੈਡਮੀ 'ਚ ਬਹੁਤ ਕੁਛ ਹਨਾ ਦੇਖਣ ਨੂੰ ਮਿਲਿਆ। ਤੇ ਵੀਡੀਓ ਕਰ ਦਿਓ ਸ਼ੇਅਰ। ਤਾਂ thank you, ਧੰਨਵਾਦ ਤੁਹਾਡਾ ਆਪਣਾ mika sunam aala।